ਵਾੜਨੇ ਪੈ ਜਾਂਦੇ ਨੇ। ਉਸ ਫੈਕਟਰੀ ਦੀ ਚਾਰ ਦੀਵਾਰੀ ਕਿਸਾਨਾਂ ਨੇ ਆਪਣੇ ਟਰੈਕਟਰਾਂ ਦੇ ਨਾਲ ਜਿਹੜੀ ਤੋੜ ਮਰੋੜ ਕੇ ਰੱਖ ਦਿੱਤੀ, ਪਰ ਇੱਥੋਂ ਤੱਕ ਹਾਲਾਤ ਬਣੇ ਕਿ ਫਿਰ ਮੌਕੇ ਤੇ ਪ੍ਰਸ਼ਾਸਨ ਨੇ ਅਥਰੂ ਗੈਸ ਦੇ ਗੋਲੇ ਚਲਾਏ, ਲਾਠੀ ਚਾਰਜ ਕੀਤਾ, ਬਹੁਤ ਸਾਰੇ ਕਿਸਾਨ ਜ਼ਖਮੀ ਹੋ ਗਏ। ਇੱਕ ਮੌਜੂਦਾ ਜਿਹੜੇ ਐਮਐਲਏ ਨੇ ਉਸ ਦਾ ਸਿਰ ਤੱਕ ਪਾਟਣ ਦੀ ਖਬਰ ਹੈ ਜਿਹੜੀ ਉਹ ਨਿਕਲ ਕੇ ਸਾਹਮਣੇ ਆਈ। ਦਰਅਸਲ ਇਹ ਹਾਲਾਤ ਕਿਉਂ ਬਣੇ, ਖਬਰ ਕਿੱਥੋਂ ਦੀ ਆ, ਤੁਹਾਨੂੰ ਪੂਰੀ ਡਿਟੇਲ ਦੇ ਵਿੱਚ ਦੱਸਾਂਗੇ। ਦਰਅਸਲ ਫੈਕਟਰੀ ਵਿਰੋਧ ਦੇ ਵਿੱਚ ਇੱਕ ਮਹਾ ਪੰਚਾਇਤ ਕੀਤੀ ਜਾ ਰਹੀ ਸੀ, ਪਰ ਅਚਾਨਕ ਹਿੰਸਕ ਰੂਪ ਆ ਜਿਹੜਾ ਇਸ ਮਹਾ ਪੰਚਾਇਤ ਨੇ ਧਾਰਨ ਕਰ ਲਿਆ, ਜਿਹੜੀ ਕਿ ਰਾਜਸਥਾਨ ਦੇ ਹਨੂਮਾਨਗੜ੍ਹ ਦੇ ਟਿੱਬੀ ਇਲਾਕੇ ਦੇ ਵਿੱਚ, ਹਨੂਮਾਨਗੜ੍ਹ ਜਿਹੜਾ ਜ਼ਿਲ੍ਹਾ ਹੈ ਰਾਜਸਥਾਨ ਦਾ, ਉਸਦੇ ਟਿੱਬੀ ਖੇਤਰ ਦੇ ਵਿੱਚ ਬੁੱਧਵਾਰ ਨੂੰ ਜਿਹੜੀ ਈਥੇਨੋਲ ਦੀ ਫੈਕਟਰੀ ਦੇ ਵਿਰੁੱਧ ਚੱਲ ਰਿਹਾ ਸੰਘਰਸ਼ ਆ, ਉਸ ਦੇ ਵਿੱਚ ਬੁੱਧਵਾਰ ਨੂੰ ਜਾਣੀ ਕਿ ਲੰਘੇ ਕੱਲ ਇੱਕ ਵੱਡਾ ਇੱਕ ਮਹਾ ਪੰਚਾਇਤ ਦਾ ਐਲਾਨ ਹੋਇਆ ਸੀ। ਕਿਸਾਨ ਸੰਘਰਸ਼ ਆ ਜਿਹੜਾ ਇੱਕ ਉਸ ਵਕਤ ਹਿੰਸਕ ਹੋ ਜਾਂਦਾ ਜਦੋਂ ਪੁਲਿਸ ਨੇ ਉਧਰਲੇ ਪਾਸਿਓਂ ਲਾਠੀ ਚਾਰਜ ਤੇ ਅਥਰੂ ਗੈਸ ਦੇ ਗੋਲੇ ਸਿੱਟੇ। ਦਰਅਸਲ ਰੱਥੀ ਖੇੜਾ ਪਿੰਡ ਆ।